ਲੰਮੀਆਂ ਬਾਟਾਂ ਆਖਰੀ ਭਾਗ। ਕੀ ਗੱਲ ਰਾਂਝਿਆ, ਕਿਵੇਂ ਮੂੰਹ ਜਿਹਾ ਢਿੱਲਾ ਕਰੀ ਆਉਨਾ ਏਂ? ਸਭ ਖੈਰੀਅਤ ਤਾਂ ਹੈ? ਬਸ਼ੀਰ ਮੇਰੇ ਚਿਹਰੇ ਤੋਂ ਮੇਰੀ ਹਾਲਤ ਤਾੜ ਗਿਆ ਸੀ। ਕਿੱਥੇ ਯਾਰ ਬਸ਼ੀਰਿਆ, ਤੈਨੂੰ ਤਾਂ ਪਤਾ ਹੀ ਐ ਵੀ ਕੱਲ੍ਹ ਮੈਂ ਨਾਜ਼ ਨੂੰ ਮਿਲਣ ਗਿਆ ਸਾਂ, ਪਰ ਸਾਰਾ ਦਿਨ ਇੰਤਜ਼ਾਰ ਕਰਕੇ ਵੀ ਮੇਰੇ ਪੱਲੇ ਕੁਝ ਨਹੀਂ ਪਿਆ। ਮੇਰਾ ਮਨ ਬੜਾ ਦੁਖੀ ਹੋਇਆ ਬਸ਼ੀਰਿਆ। ਮੈਂ ਆਪਣੇ ਦਿਲ ਦਾ ਦਰਦ ਬਸ਼ੀਰ ਨੂੰ ਕਹਿ ਕੇ ਸੁਣਾਇਆ। ਉਹ ਚੱਲ ਕੋਈ ਨਾ ਰਾਂਝਿਆ, ਪਿਆਰ ਵਿੱਚ ਆਹ ਤਾਂ ਸਭ ਹੁੰਦਾ ਈ ਰਹਿੰਦਾ। ਚੱਲ ਆ, ਆਪਾਂ ਖੇਤਾਂ ਵੱਲ ਚੱਕਰ ਮਾਰ ਆਈਏ। ਮੈਂ ਬਸ਼ੀਰ ਨਾਲ ਖੇਤਾਂ ਵੱਲ ਨੂੰ ਹੋ ਤੁਰਿਆ। ਸਾਨੂੰ ਜਾਂਦਿਆਂ ਨੂੰ ਰਾਹ ਵਿੱਚ ਅਹਿਮਦ ਮਿਲ ਗਿਆ। ਅਹਿਮਦ ਬਸ਼ੀਰ ਦੇ ਚਾਚੇ ਦਾ ਪੁੱਤ ਭਰਾ ਸੀ, ਪਰ ਮੇਰੇ ਤੇ ਬਸ਼ੀਰ ਨਾਲ ਉਹਦਾ ਸੰਬੰਧ ਵਧੀਆ ਸੀ। ਬਸ਼ੀਰ ਨੇ ਮੇਰੀ ਮੁਲਾਕਾਤ ਅਹਿਮਦ ਨਾਲ ਕਰਵਾਈ ਸੀ। ਜਦ ਮੈਨੂੰ ਆਪਣੇ ਭਰਾਵਾਂ ਤੋਂ ਆਪਣੇ ਹਿੱਸੇ ਦੀ ਜ਼ਮੀਨ ਲੈਣ ਲਈ ਲੜਨਾ ਪੈ ਰਿਹਾ ਸੀ। ਮੇਰੇ ਭਰਾ ਮੈਨੂੰ ਜ਼ਮੀਨ ਦੇ ਕੇ ਰਾਜ਼ੀ ਨਹੀਂ ਸਨ। ਉਹ ਸੋਚਦੇ ਸਨ ਮੈਂ ਤਾਂ ਹਾਲੇ ਕੁਆਰਾ ਹਾਂ, ਇਸ ਲਈ ਮੈਨੂੰ ਜ਼ਮੀਨ ਦੀ ਬਹੁਤੀ ਕੋਈ ਲੋੜ ਨਹੀਂ। ਜੇ ਮੈਂ ਚਾਹਾਂ ਤਾਂ ਉਹਨਾਂ ਨਾਲ ਰਹਿ ਸਕਦਾ ਹਾਂ। ਬਸ ਰਹਿਣ ਦੇ ਬਦਲੇ ਮੈਂ ਉਹਨਾਂ ਦਾ ਖੇਤੀ ਦਾ ਕੰਮ ਸੰਭਾਲ ਲਿਆ ਕਰਾਂ। ਮੈਨੂੰ ਪਤਾ ਸੀ ਕਿ ਜੇ ਮੈਂ ਉਹਨਾਂ ਨਾਲ ਰਿਹਾ ਤਾਂ ਮੇਰੀ ਹਾਲਤ ਕਿਸੇ ਡੰਗਰ ਵੱਛੇ ਨਾਲੋਂ ਵੱਧ ਚੰਗੀ ਨਹੀਂ ਸੀ ਹੋਣੀ। ਉੱਤੋਂ ਭਾਬੀਆਂ ਨੇ ਕਿਹੜਾ ਮੇਰੇ ਮੂੰਹ ਵਿੱਚ ਬੁਰਕੀਆਂ ਪਾਉਣੀਆਂ ਸੀ। ਜਦ ਮੈਂ ਜ਼ਮੀਨ ਦੇ ਇਸ ਮਸਲੇ ਨੂੰ ਪੰਚਾਇਤ ਵਿੱਚ ਲੈ ਕੇ ਗਿਆ ਤਾਂ ਉੱਥੇ ਮੇਰੀ ਗੱਲ ਮੈਨੂੰ ਹੌਲੀ ਹੁੰਦੀ ਜਾਪੀ। ਫਿਰ ਬਸ਼ੀਰ ਨਾਲ ਸਲਾਹ ਕਰਕੇ ਮੈਂ ਅਹਿਮਦ ਕੋਲ ਜਾ ਪਿਆ ਤੇ ਅਹਿਮਦ ਨੇ ਮੇਰੀ ਗੱਲ ਨੂੰ ਵਜ਼ਨਦਾਰ ਬਣਾ ਕੇ ਮੈਨੂੰ ਇੱਕ ਤਰ੍ਹਾਂ ਦਾ ਜਿਵੇਂ ਆਪਣਾ ਕਰਜ਼ਦਾਰ ਹੀ ਬਣਾ ਛੱਡਿਆ। ਹੁਣ ਬੇਸ਼ੱਕ ਮੈਂ ਇਕੱਲਾ ਰਹਿੰਦਾ ਹਾਂ, ਪਰ ਮੇਰੇ ਕੋਲ ਮੇਰੇ ਹਿੱਸੇ ਦੀ ਜ਼ਮੀਨ ਤਾਂ ਹੈ। ਹਾਂ, ਮਹੀਨੇ ਵਿੱਚ ਕੋਈ ਇੱਕ ਅੱਧ ਵਾਰ ਆਪਣੇ ਭਰਾਵਾਂ ਭਾਬੀਆਂ ਨੂੰ ਵੀ ਮਿਲ ਆਉਂਦਾ ਹਾਂ। ਬਾਕੀ ਮੇਰੇ ਦੋਸਤ ਵਜ਼ੀਰ ਤੇ ਅਹਿਮਦ ਤਾਂ ਆਏ ਦਿਨ ਮੈਨੂੰ ਮਿਲਣ ਹੀ ਆ ਜਾਂਦੇ ਨੇ। ਕਿਵੇਂ ਓ ਜਨਾਬ, ਕਿੱਧਰ ਚੱਲੀ ਏ ਜੋੜੀ? ਅਹਿਮਦ ਨੇ ਸਾਨੂੰ ਦੇਖਦਿਆਂ ਹੀ ਸਵਾਲ ਕੀਤਾ। ਸਲਾਮ ਭਾਈਜਾਨ, ਅਸਾਂ ਬਸ ਇੱਧਰ ਖੇਤਾਂ ਵੱਲ ਨੂੰ ਜਾ ਰਹੇ ਸਾਂ। ਤੁਸਾਂ ਜੇ ਨਾਲ ਚੱਲ ਪਓ ਤਾਂ ਹੋਰ ਵੀ ਚੰਗਾ, ਨਾਲੇ ਗੱਲਾਂ ਹੋ ਜਾਣਗੀਆਂ, ਨਾਲੇ ਪੈਂਡਾ ਛੇਤੀ ਮੁੱਕ ਜੂ। ਬਸ਼ੀਰ ਦੀ ਗੱਲ ਨਾਲ ਅਹਿਮਦ ਸਹਿਮਤ ਹੋ ਗਿਆ ਤੇ ਫੇਰ ਸਾਡੀ ਤਿੱਕੜੀ ਖੇਤਾਂ ਵੱਲ ਨੂੰ ਹੋ ਤੁਰੀ। ਬਸ਼ੀਰ ਹੋਰਾਂ ਦੇ ਖੇਤ ਪਿੰਡ ਤੋਂ ਕੋਈ ਮੀਲ ਸਵਾ ਮੀਲ ਦੀ ਹੀ ਦੂਰੀ ਤੇ ਸਨ, ਪਰ ਅਸੀਂ ਤਿੰਨੋਂ ਗੱਲਾਂ ਕਰਦੇ ਹੌਲੀ-ਹੌਲੀ ਜਾ ਰਹੇ ਸਾਂ। ਕੀ ਗੱਲ ਜਨਾਬ, ਤੁਸੀਂ ਕਿਉਂ ਨਹੀਂ ਕੁਝ ਬੋਲ ਰਹੇ? ਅਹਿਮਦ ਨੇ ਮੇਰੇ ਵੱਲ ਤੱਕਦਿਆਂ ਹੋਇਆਂ ਪੁੱਛਿਆ। ਪਰ ਮੇਰੇ ਕੁਝ ਕਹਿਣ ਤੋਂ ਪਹਿਲਾਂ ਹੀ ਬਸ਼ੀਰ ਬੋਲ ਉੱਠਿਆ, ਭਾਈਜਾਨ, ਇਸ ਨੂੰ ਨਾ ਪੁੱਛੋ ਕੁਝ, ਇਹ ਤਾਂ ਹੁਣ ਰਾਂਝਾ ਹੋ ਚੱਲਿਆ ਏ। ਅਹਿਮਦ ਨੂੰ ਬਸ਼ੀਰ ਦੀ ਗੱਲ ਪੱਲੇ ਨਹੀਂ ਸੀ ਪਈ, ਤਾਂ ਹੀ ਤਾਂ ਉਹ ਮੁੜ ਮੈਨੂੰ ਪੁੱਛਣ ਲੱਗ ਪਿਆ, ਜਨਾਬ, ਕੁਝ ਦੱਸੋਗੇ ਜਾਂ ਨਹੀਂ?
ਫੇਰ ਤਾਂ ਆਖਣ ਮੈਨੂੰ ਫੇਰ ਤਾਂ ਆਖਰ ਮੈਨੂੰ ਬੋਲਣਾ ਹੀ ਪਿਆ, "ਕੀ ਦੱਸਾਂ ਭਰਾਵਾ, ਮੇਰੇ ਨਾਲ ਤਾਂ ਬਾਹਲੀਓ ਮਾੜੀ ਹੋਈ ਆ।" ਅੱਗੋਂ ਮੈਂ ਆਪਣਾ ਸਾਰਾ ਕਿੱਸਾ ਅਹਿਮਦ ਨੂੰ ਸੁਣਾ ਛੱਡਿਆ। ਜਦ ਸਾਰੀ ਗੱਲ ਉਸਨੇ ਸੁਣ ਵੀ ਲਈ ਤੇ ਸਮਝ ਵੀ ਲਈ ਤਾਂ ਕਹਿਣ ਲੱਗਾ, "ਜੀ ਜਨਾਬ, ਤੁਸਾਂ ਦੇ ਨਾਲ ਤਾਂ ਬਾਹਲੀਓ ਮਾੜੀ ਹੋਈ।" ਪਰ ਇਹ ਆਖ ਕੇ ਬਸ਼ੀਰ ਤੇ ਅਹਿਮਦ ਹੱਸਣ ਲੱਗ ਪਏ। ਉਹਨਾਂ ਦਾ ਹਾਸਾ ਜਿਵੇਂ ਮੇਰੇ ਜ਼ਖ਼ਮਾਂ 'ਤੇ ਲੂਣ ਬਰੋਬਰ ਕਿਰਦਾ ਰਿਹਾ। ਉਹਨਾਂ ਨੂੰ ਤਾਂ ਮੇਰੀ ਗੱਲ ਜਿਵੇਂ ਕੋਈ ਮਖੌਲ ਹੀ ਲੱਗ ਰਹੀ ਸੀ, ਪਰ ਮੈਨੂੰ ਪਤਾ ਕਿਵੇਂ ਮੈਂ ਉਸ ਵਕਤ ਖੁਦ ਨੂੰ ਸੰਭਾਲੀ ਰੱਖਿਆ। ਮੈਨੂੰ ਸੀ ਕਿ ਮੇਰੀ ਗੱਲ ਸੁਣ ਕੇ ਅਹਿਮਦ ਨੂੰ ਅਹਿਮਦ ਗੱਲ ਨੂੰ ਆਈ ਗਈ ਵਾਂਗ ਕਰ ਛੱਡੇਗਾ, ਪਰ ਪਤਾ ਨਹੀਂ, ਸ਼ਾਇਦ ਉਹਨੂੰ ਮੇਰੇ 'ਤੇ ਤਰਸ ਹੀ ਆ ਗਿਆ ਜੋ ਕਹਿਣ ਲੱਗਾ, "ਜਨਾਬ, ਤੁਸਾਂ ਫਿਕਰ ਨਾ ਕਰੋ। ਜੇ ਕਹੋ ਤਾਂ ਆਪਾਂ ਕੱਲ੍ਹ ਉਸਦੇ ਪਿੰਡ ਨਾ ਚੱਲੀਏ। ਇੱਕ ਤਾਂ ਅਸਾਂ ਆਪਣੇ ਆਪਣੀ ਆਪਾ ਨੂੰ ਮਿਲ ਆਵਾਂਗੇ, ਦੂਜਾ ਤੁਸਾਂ ਦਾ ਚਿੱਤ ਵੀ ਰਾਜ਼ੀ ਹੋ ਜਾਵੇਗਾ।" ਇਸ ਤਰ੍ਹਾਂ ਮੈਂ, ਬਸ਼ੀਰ ਤੇ ਅਹਿਮਦ ਨੇ ਅਗਲੀ ਸਵੇਰ ਨਾਜ਼ ਦੇ ਪਿੰਡ ਜਾਣ ਦੀ ਤਿਆਰੀ ਕਰ ਲਈ। ਨਾਜ਼ ਦੇ ਪਿੰਡ ਪਹੁੰਚੇ ਤਾਂ ਲੱਗ ਰਿਹਾ ਸੀ ਜਿਵੇਂ ਹਰੇਕ ਸ਼ਖਸ ਦੀਆਂ ਨਜ਼ਰਾਂ ਸਾਡੇ ਵੱਲ ਹੀ ਹੋਣ। ਲੋਕ ਬੜੀ ਅਜੀਬ ਜਿਹੀ ਨਿਗਾਹ ਨਾਲ ਵੇਖ ਰਹੇ ਸਨ, ਖਾਸ ਕਰਕੇ ਤਾਂ ਮੈਨੂੰ, ਸ਼ਾਇਦ ਮੇਰੇ ਕੱਪੜਿਆਂ ਕਰਕੇ। ਮੈਂ ਖੁੱਲ੍ਹਾ ਜਿਹਾ ਇੱਕ ਕੁੜਤਾ ਪਾਇਆ ਹੋਇਆ ਸੀ ਤੇ ਤਹਿਮਤ ਬੰਨ੍ਹੀ ਹੋਈ ਸੀ, ਸਿਰ 'ਤੇ ਤੁਰਲੇ ਵਾਲੀ ਪੱਗ ਸੀ ਤੇ ਪੈਰੀਂ ਤਿੱਲੇ ਵਾਲੀ ਜੁੱਤੀ। ਮੇਰਾ ਪਹਿਰਾਵਾ ਤਾਂ ਠੇਠ ਪੰਜਾਬੀਆਂ ਵਾਲਾ ਸੀ, ਪਰ ਮੇਰੇ ਨਾਲ ਦਿਆਂ, ਮਤਲਬ ਬਸ਼ੀਰ ਤੇ ਅਹਿਮਦ ਦਾ ਮੇਰੇ ਨਾਲੋਂ ਕੁਝ ਵੱਖਰਾ ਸੀ। ਉਹਨਾਂ ਨੇ ਸਿਰਾਂ 'ਤੇ ਪੱਗਾਂ ਨਹੀਂ ਸਗੋਂ ਸਾਫੇ ਬੰਨ੍ਹੇ ਹੋਏ ਸਨ। ਪਿੰਡ ਪਹੁੰਚਦੇ ਹੀ ਅਹਿਮਦ ਤਾਂ ਆਪਣੀ ਆਪਾ ਦੇ ਘਰ ਚਲਾ ਗਿਆ। ਬੇਸ਼ੱਕ ਉਹਨੇ ਮੈਨੂੰ ਤੇ ਬਸ਼ੀਰ ਨੂੰ ਵੀ ਨਾਲ ਆਉਣ ਲਈ ਆਖਿਆ ਸੀ, ਪਰ ਅਸੀਂ ਉੱਥੇ ਜਾ ਕੇ ਕਰਨਾ ਵੀ ਕੀ ਸੀ, ਜਦ ਸਾਡਾ ਉੱਥੇ ਕੋਈ ਕੰਮ ਹੀ ਨਹੀਂ ਸੀ। ਜਾਂਦੇ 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 ਅਹਿਮਦ ਬਸ਼ੀਰ ਨੂੰ ਕਿਸੇ ਪੀਰ ਬਾਬੇ ਦੀ ਦਰਗਾਹ ਦੀ ਦੱਸ ਪਾ ਗਿਆ, ਜਿਸ ਕਰਕੇ ਬਸ਼ੀਰ ਵੀ ਉੱਧਰ ਨੂੰ ਹੋ ਤੁਰਿਆ ਤੇ ਮੈਂ ਪਿੱਛੇ ਰਹਿ ਗਿਆ ਇਕੱਲਾ। ਮੈਂ ਪਿੰਡ ਦੀਆਂ ਗਲੀਆਂ ਵਿੱਚ ਕਿਸੇ ਅਣਜਾਣ ਜਿਹੇ ਰਾਹੀ ਵਾਂਗਰ ਘੁੰਮਣ ਲੱਗ ਪਿਆ, ਜਿਸ ਕਰਕੇ ਮੈਂ ਲੋਕਾਂ ਦੀਆਂ ਨਜ਼ਰਾਂ ਵਿੱਚ ਛੇਤੀਓ ਚੜ੍ਹ ਗਿਆ। ਮੈਨੂੰ ਐਦਾਂ ਗਲੀ-ਗਲੀ ਘੁੰਮਦਾ ਵੇਖ ਇੱਕ ਬਜ਼ੁਰਗ ਜਿਹਾ ਬੰਦਾ ਮੇਰੇ ਕੋਲ ਆ ਕੇ ਪੁੱਛਣ ਲੱਗਾ, "ਲੱਗਦਾ ਨਾਲ ਦੇ ਪਿੰਡੋਂ ਆਇਓਂ, ਭਲਾ ਕੀ ਨਾਂ ਏ ਤੇਰਾ?" ਮੇਰੇ ਕੋਲ ਗੱਲ ਕਰਨ ਲਈ ਉਸ ਬਜ਼ੁਰਗ ਬੰਦੇ ਤੋਂ ਬਿਹਤਰ ਕੋਈ ਨਹੀਂ ਸੀ, ਕਿਉਂਕਿ ਉਸਨੇ ਆਪਣੀ ਪਹਿਲੀ ਗੱਲ ਨਾਲ ਹੀ ਮੈਨੂੰ ਇਹ ਯਕੀਨ ਦਿਵਾ ਦਿੱਤਾ ਸੀ ਕਿ ਮੈਂ ਉਸ ਨਾਲ ਬੇਝਿਜਕ ਗੱਲ ਕਰ ਸਕਦਾ ਹਾਂ। ਜੀ ਬਜ਼ੁਰਗੋ, ਤੁਸੀਂ ਪਹਿਚਾਣਿਆ? ਮੈਂ ਨਾਲ ਦੇ ਪਿੰਡ ਤੋਂ ਹੀ ਤੁਸੀਂ ਸਹੀ ਪਹਿਚਾਣਿਆ, ਮੈਂ ਨਾਲ ਦੇ ਪਿੰਡ ਤੋਂ ਹੀ ਹਾਂ।
ਦਰਅਸਲ ਮੈਂ ਇੱਥੇ ਕਿਸੇ ਦੀ ਭਾਲ ਵਿੱਚ ਆਇਆ ਹਾਂ। ਮੈਂ ਉਸ ਨੂੰ ਸੰਖੇਪ ਜਿਹਾ ਉੱਤਰ ਦਿੱਤਾ। ਭਾਲ ਵਿੱਚ? ਕਿਹਦੀ ਭਾਲ ਵਿੱਚ? ਬਜ਼ੁਰਗ ਨੇ ਜਿਵੇਂ ਹੈਰਾਨ ਹੁੰਦੇ ਹੋਏ ਪੁੱਛਿਆ। ਜੀ ਮੈਂ ਮੈਂ ਉਹ ਨਾਜ਼, ਮੈਂ ਉਸ ਨੂੰ ਥੋੜ੍ਹਾ ਝਿਜਕਦੇ ਹੋਏ ਜਿਹੇ ਦੱਸਣ ਲੱਗ ਪਿਆ। ਬਜ਼ੁਰਗ ਨੇ ਇੱਕ ਪਲ ਲਈ ਅੱਖਾਂ ਬੰਦ ਕਰ ਲਈਆਂ, ਜਿਵੇਂ ਉਹ ਕੁਝ ਸੋਚਣ ਲੱਗ ਪਿਆ ਹੋਵੇ ਤੇ ਬੀਤੀ ਕਿਸੇ ਗੱਲ ਨੂੰ ਆਪਣੇ ਜ਼ਿਹਨ ਵਿੱਚ ਲਿਆਉਣ ਲਈ ਦਿਮਾਗ 'ਤੇ ਦਬਾਅ ਪਾ ਰਿਹਾ ਹੋਵੇ। ਕੁਝ ਚਿਰ ਪਿੱਛੋਂ ਜਦ ਉਸਨੇ ਅੱਖਾਂ ਖੋਲ੍ਹੀਆਂ ਤਾਂ ਕਹਿਣ ਲੱਗਾ, ਅੱਛਾ, ਤਾਂ ਤੂੰ ਉਸ ਨਾਜ਼ ਦੀ ਗੱਲ ਕਰ ਰਿਹਾ ਹੈਂ, ਉਹਨੂੰ ਭਾਲਦਾ ਆਇਆਂ ਕੀ? ਮੈਨੂੰ ਸਮਝ ਤਾਂ ਨਹੀਂ ਸੀ ਆਈ ਕਿ ਉਹ ਕਿਹੜੀ ਨਾਜ਼ ਦੀ ਗੱਲ ਕਰ ਰਿਹਾ ਹੈ, ਪਰ ਤਾਂ ਵੀ ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ। ਇਸ ਪਿੱਛੋਂ ਉਹ ਬਜ਼ੁਰਗ ਮੈਨੂੰ ਇਹ ਕਹਿੰਦਾ ਹੋਇਆ ਨਾਲ ਲੈ ਗਿਆ ਕਿ ਉਹ ਮੈਨੂੰ ਨਾਜ਼ ਦੇ ਘਰ ਤੱਕ ਤਾਂ ਲੈ ਚੱਲੇਗਾ, ਪਰ ਅੱਗੋਂ ਗੱਲ ਮੈਂ ਆਪ ਹੀ ਕਰਨੀ ਏ। ਆਪਣੇ ਕਹੇ ਮੁਤਾਬਕ ਉਹ ਬਜ਼ੁਰਗ ਬੰਦਾ ਮੈਨੂੰ ਆਪਣੀ ਪ੍ਰੀਤਮਾ ਦੇ ਦਰ ਤੱਕ ਛੱਡ ਗਿਆ ਤੇ ਆਪ ਵਾਪਸ ਮੁੜ ਗਿਆ। ਮੈਂ ਨਾਜ਼ ਦੇ ਘਰ ਦਾ ਬੂਹਾ ਖੜਕਾਇਆ, ਇੰਨੀ ਹੌਲੀ ਕਿ ਮੈਨੂੰ ਆਪ ਨੂੰ ਵੀ ਆਵਾਜ਼ ਨਾ ਆਈ। ਮੇਰਾ ਦਿਲ ਜ਼ੋਰ-ਜ਼ੋਰ ਦੀ ਧੱਕ ਧੱਕ ਰਿਹਾ ਸੀ ਤੇ ਆਪਣੇ ਦਿਲ ਦੀ ਇਸ ਧੜਕਣ ਦੀ ਆਵਾਜ਼ ਤੱਕ ਵੀ ਮੇਰੇ ਕੰਨਾਂ ਨੂੰ ਸਾਫ਼ ਸੁਣਾਈ ਦੇ ਰਹੀ ਸੀ। ਮੇਰੇ ਪੈਰ ਤਾਂ ਏਦਾਂ ਹੋ ਚੱਲੇ ਸਨ ਜਿਵੇਂ ਖੜ੍ਹੇ-ਖੜ੍ਹੇ ਹੀ ਜੰਮ ਗਏ ਹੋਣ। ਮੈਂ ਦੁਬਾਰਾ ਹੌਸਲੇ ਜਿਹੇ ਨਾਲ ਬੂਹਾ ਖੜਕਾਇਆ। ਅੱਗੋਂ ਕਿਸੇ ਅਧਖੜ ਉਮਰ ਦੀ ਜਨਾਨੀ ਦੀ ਆਵਾਜ਼ ਆਈ, ਵੀ ਠਹਿਰ ਜਾ। ਇਹ ਨਾਜ਼ ਦੇ ਅੰਮੀ ਜਾਨ ਦੀ ਆਵਾਜ਼ ਸੀ। ਫਿਰ ਕੁਝ ਪਲ ਲਈ ਹੋਰ ਖਾਮੋਸ਼ੀ ਰਹੀ। ਮੈਂ ਬਾਹਰ ਖੜ੍ਹਾ ਇੰਤਜ਼ਾਰ ਕਰ ਰਿਹਾ ਸਾਂ ਕਿ ਕਦ ਅੰਦਰੋਂ ਕੋਈ ਆਵਾਜ਼ ਆਵੇ ਤੇ ਕੋਈ ਮੈਨੂੰ ਅੰਦਰ ਆਉਣ ਲਈ ਕਹੇ। ਇੰਨੇ ਨੂੰ ਨਾਜ਼ ਦੀ ਸਹੇਲੀ ਰਿਹਾਨਾ ਵੀ ਉੱਥੇ ਆ ਜਾਂਦੀ ਏ ਤੇ ਮੈਨੂੰ ਵੇਖਦੇ ਹੀ ਪੁੱਛਣ ਲੱਗਦੀ ਏ, ਕੀ ਗੱਲ ਜਨਾਬ, ਹੁਣ ਤਾਂ ਤੁਸਾਂ ਘਰ ਤੱਕ ਵੀ ਆਉਣ ਲੱਗ ਪਏ? ਰਿਹਾਨਾ ਨੇ ਜ਼ਰਾ ਕੁ ਮਸ਼ਕਰੀ ਭਰੇ ਲਹਿਜੇ ਵਿੱਚ ਕਿਹਾ ਸੀ, ਪਰ ਉਸ ਦੀ ਗੱਲ ਸੁਣ ਕੇ ਮੈਨੂੰ ਤਾਂ ਏਦਾਂ ਲੱਗਿਆ ਜਿਵੇਂ ਉਹਨੇ ਮੇਰੀ ਕੋਈ ਚੋਰੀ ਫੜ ਲਈ ਹੋਵੇ। ਜੀ ਨਹੀਂ, ਉਹ ਤਾਂ ਬਸ ਰਿਹਾਨਾ ਮੂਹਰੇ ਮੇਰੀ ਹਾਲਤ ਤਾਂ ਇਹੋ ਜਿਹੀ ਹੋਈ ਪਈ ਸੀ ਕਿ ਮੈਥੋਂ ਤਾਂ ਛੇਤੀ ਦੇਣੇ ਕੋਈ ਜਵਾਬ ਵੀ ਨਹੀਂ ਸੀ ਦਿੱਤਾ ਜਾ ਰਿਹਾ। ਰਿਹਾਨਾ ਨੇ ਬਾਹਰੋਂ ਆਵਾਜ਼ ਮਾਰੀ ਤਾਂ ਅੰਦਰੋਂ ਨਾਜ਼ ਨੇ ਜਵਾਬ ਦਿੱਤਾ, ਅੱਛਾ, ਤਾਂ ਤੂੰ ਰਿਹਾਨਾ ਏਂ, ਜ਼ਰਾ ਠਹਿਰ, ਆਉਂਦੀ ਆਂ ਮੈਂ। ਹੱਦ ਤਾਂ ਉਦੋਂ ਹੋ ਗਈ ਜਦ ਨਾਜ਼ ਬਾਹਰ ਆਉਣ ਦਾ ਕਹਿ ਕੇ ਬਾਹਰ ਨਹੀਂ ਆਈ। ਇੱਕ ਵਾਰ ਫਿਰ ਤੋਂ ਮੇਰਾ ਦਿਲ ਬੜਾ ਦੁਖੀ ਹੋਇਆ ਤੇ ਮੈਂ ਹੋਰ ਇੰਤਜ਼ਾਰ ਕੀਤੇ ਬਿਨਾਂ ਹੀ ਉੱਥੋਂ ਵਾਪਸ ਮੁੜ ਚੱਲਿਆ। ਰਿਹਾਨਾ ਨੇ ਕੋਸ਼ਿਸ਼ ਤਾਂ ਬੜੀ ਕੀਤੀ ਕਿ ਮੈਂ ਪਲ ਦੋ ਪਲ ਹੋਰ ਠਹਿਰ ਜਾਵਾਂ, ਪਰ ਹੁਣ ਮੇਰੇ ਵਿੱਚ ਉੱਥੇ ਹੋਰ ਖੜ੍ਹਨ ਦੀ ਤਾਕਤ ਨਹੀਂ ਸੀ ਬਚੀ। ਉੱਤੋਂ ਜਿਵੇਂ-ਜਿਵੇਂ ਵਕਤ ਬੀਤਦਾ ਜਾ ਰਿਹਾ ਸੀ, ਮੈਨੂੰ ਨਾਜ਼ ਨੂੰ ਵੇਖਣ ਦੀ ਉਮੀਦ ਵੀ ਟੁੱਟਦੀ ਜਾ ਰਹੀ ਸੀ।
ਮੈਂ ਨਾਜ਼ ਦੇ ਘਰ ਤੋਂ ਕਿਤੇ ਦੂਰ ਆ ਗਿਆ ਸਾਂ। ਹੁਣ ਮੈਨੂੰ ਆਪਣੇ ਪਿੰਡ ਜਾਣ ਦੀ ਕਾਹਲੀ ਸੀ, ਇੰਨੀ ਕਾਹਲੀ ਕਿ ਮੈਂ ਬਸ਼ੀਰ ਅਤੇ ਅਹਿਮਦ ਦਾ ਵੀ ਇੰਤਜ਼ਾਰ ਨਾ ਕਰ ਪਾਇਆ। ਮੈਂ ਤੁਰਿਆ ਜਾ ਰਿਹਾ ਸੀ, ਤੁਰਦੇ-ਤੁਰਦੇ ਸੋਚ ਰਿਹਾ ਸੀ, ਚੰਗਾ ਹੋਇਆ ਜੋ ਮੈਨੂੰ ਨਾਜ਼ ਨਹੀਂ ਮਿਲੀ। ਜੇ ਮਿਲ ਜਾਂਦੀ ਤਾਂ ਮੈਂ ਅੱਗੇ ਉਹਨੂੰ ਕੀ ਕਹਿੰਦਾ ਕਿ ਮੈਂ ਉਸਦੇ ਪਿੰਡ ਕਿਉਂ ਆਇਆ ਹਾਂ। ਪਰ ਇਸ ਨਾਲੋਂ ਵੀ ਵੱਧ ਚੰਗਾ ਤਾਂ ਇਹ ਹੁੰਦਾ ਜੇ ਮੈਨੂੰ ਨਾਜ਼ ਮਿਲੀ ਹੀ ਨਾ ਹੁੰਦੀ, ਘੱਟੋ ਘੱਟ ਮੇਰਾ ਇਹ ਹਾਲ ਤਾਂ ਨਾ ਹੁੰਦਾ। ਮੈਂ ਨਾਜ਼ ਦੇ ਪਿੰਡ ਦੀ ਹੱਦ ਟੱਪਣ ਹੀ ਵਾਲਾ ਸੀ ਕਿ ਪਿੱਛੋਂ ਕਿਸੇ ਨੇ ਉੱਚੀ ਦੇ ਕੇ ਹਾਕ ਮਾਰੀ, "ਵੇ ਰਾਂਝਿਆ, ਠਹਿਰ ਤਾਂ।" ਇਹ ਜਾਣੀ ਪਹਿਚਾਣੀ ਜਿਹੀ ਆਵਾਜ਼ ਰਿਹਾਨਾ ਦੀ ਸੀ, ਜੋ ਨਾਜ਼ ਨੂੰ ਆਪਣੇ ਨਾਲ ਭਜਾਉਂਦੀ ਭਜਾਉਂਦੀ ਲਿਆ ਰਹੀ ਸੀ। ਜਦ ਨੂੰ ਆਵਾਜ਼ ਸੁਣ ਕੇ ਮੈਂ ਪਿੱਛੇ ਮੁੜਿਆ, ਤਦ ਤੱਕ ਤਾਂ ਨਾਜ਼ ਤੇ ਰਿਹਾਨਾ ਮੇਰੇ ਕਾਫੀ ਕਰੀਬ ਆ ਚੁੱਕੀਆਂ ਸਨ। ਨਾਜ਼ ਦਾ ਤਾਂ ਸਾਹ ਵਿੱਚ ਸਾਹ ਵੀ ਨਹੀਂ ਸੀ ਰਲ ਰਿਹਾ, ਪਰ ਤਾਂ ਵੀ ਮੈਨੂੰ ਵੇਖਦੇ ਸਾਰ ਹੀ ਉਹ ਕਹਿਣ ਲੱਗੀ, "ਕਿੱਧਰ ਚੱਲੇ ਹੋ ਤੁਸਾਂ? ਜੇ ਮਿਲਣ ਲਈ ਆਏ ਹੋ ਤਾਂ ਮਿਲ ਕੇ ਤਾਂ ਜਾਓ।" ਮੈਨੂੰ ਤਾਂ ਹਲੇ ਵੀ ਵਿਸ਼ਵਾਸ ਨਹੀਂ ਸੀ ਹੋ ਰਿਹਾ ਕਿ ਨਾਜ਼ ਮੇਰੀਆਂ ਅੱਖਾਂ ਸਾਹਮਣੇ ਖੜ੍ਹੀ ਏ, ਪਰ ਮੈਂ ਮੁੜ ਤੋਂ ਕੁਝ ਹਿੰਮਤ ਜੁਟਾਈ ਤੇ ਨਾਜ਼ ਨੂੰ ਆਖਣ ਲੱਗਾ, "ਨਹੀਂ ਜੀ ਨਹੀਂ, ਉਹ ਤਾਂ ਮੈਂ ਬਸ ਇੱਧਰ ਪਿੰਡ ਵਿੱਚ ਕਿਸੇ ਕੰਮ ਲਈ ਆਇਆ ਸਾਂ।" "ਰਹਿਣ ਦਿਓ ਜਨਾਬ, ਅਸਾਂ ਨੂੰ ਮਾਲੂਮ ਹੈ ਤੁਸਾਂ ਕਿਹੜਾ ਕੰਮ ਕਰਨ ਆਏ ਹੋ।" ਰਿਹਾਨਾ ਨੂੰ ਜਿਵੇਂ ਪਤਾ ਲੱਗ ਗਿਆ ਸੀ ਕਿ ਮੈਂ ਨਾਜ਼ ਨੂੰ ਹੀ ਮਿਲਣ ਆਇਆ ਹਾਂ। "ਅਸਾਂ ਨੂੰ ਮਾਫ਼ ਕਰ ਦਿਓ, ਦਰਅਸਲ ਅਸਾਂ ਕੱਲ੍ਹ ਆਉਣਾ ਤਾਂ ਸੀ, ਪਰ ਅਸਾਂ ਦੇ ਘਰ ਸ਼ੱਕ ਪੈ ਚੱਲਿਆ ਏ ਕਿ ਅਸਾਂ ਬਾਹਰ ਕਿਸੇ ਨੂੰ ਮਿਲਣ ਜਾਂਦੇ ਆਂ। ਸ਼ਾਇਦ ਅਸਾਂ ਨੂੰ ਬਾਹਰ ਕਿਸੇ ਨੇ ਤੁਸਾਂ ਨਾਲ ਵੇਖ ਲਿਆ ਹੋਵੇਗਾ, ਤਾਂ ਹੀ ਤਾਂ ਇਹ ਗੱਲ ਅਸਾਂ ਦੇ ਘਰ ਪਹੁੰਚ ਗਈ। ਖੁਦਾ ਜਾਣੇ ਇਹ ਹਰਕਤ ਕਿਸ ਦੀ ਏ।" ਮੈਂ ਸੋਚ ਰਿਹਾ ਸਾਂ ਕਿ ਮੈਂ ਨਾਜ਼ ਬਾਰੇ ਕਿੰਨਾ ਗਲਤ ਸੋਚਿਆ। ਕੁਝ ਚਿਰ ਦੀ ਖਾਮੋਸ਼ੀ ਪਿੱਛੋਂ ਮੈਂ ਨਾਜ਼ ਨੂੰ ਕਿਹਾ, "ਚਲੋ ਕੋਈ ਨਾ, ਜੋ ਹੋਇਆ ਸੋ ਹੋਇਆ, ਜੇ ਕੱਲ੍ਹ ਨਹੀਂ ਅੱਜ ਸਹੀ, ਦੀਦਾਰ ਤਾਂ ਹੋਏ।" ਇਸ ਗੱਲ ਪਿੱਛੋਂ ਮੈਂ ਨਾਜ਼ ਤੇ ਰਿਹਾਨਾ ਤਿੰਨੋਂ ਹੀ ਹੱਸਣ ਲੱਗ ਪਏ। ਪਰ ਇਹ ਖੁਸ਼ੀ ਤਾਂ ਸਿਰਫ ਥੋੜ੍ਹੇ ਚਿਰ ਹੀ ਸੀ। ਸਾਨੂੰ ਇਕੱਠਿਆਂ ਨੂੰ ਖੜ੍ਹਾ ਵੇਖ ਇਸ ਗੱਲ ਦੀ ਸੂਹ ਕਿਸੇ ਨੇ ਨਾਜ਼ ਦੇ ਘਰੇ ਦਿੱਤੀ। ਫਿਰ ਹੋਇਆ ਉਹ ਜਿਸ ਨੂੰ ਪ੍ਰੇਮ ਕਹਾਣੀ ਦਾ ਹਸ਼ਰ ਆਖਦੇ ਨੇ। ਨਾਜ਼ ਜਦ ਘਰ ਨਾਜ਼ ਦੇ ਘਰਦਿਆਂ ਨੂੰ ਪਤਾ ਲੱਗਾ ਕਿ ਨਾਜ਼ ਬਾਹਰ ਕਿਸੇ ਬੰਦੇ ਨਾਲ ਖੜ੍ਹੀ ਹੈ, ਤਾਂ ਉਹ ਫੌਰਨ ਉੱਥੇ ਆ ਗਏ ਜਿੱਥੇ ਮੈਂ, ਨਾਜ਼ ਤੇ ਰਿਹਾਨਾ ਖੜ੍ਹੇ ਹੋਏ ਸਾਂ। ਨਾਜ਼ ਦੀ ਅੰਮੀ ਨੂੰ ਤਾਂ ਯਕੀਨ ਹੀ ਨਹੀਂ ਸੀ ਹੋ ਰਿਹਾ ਕਿ ਨਾਜ਼ ਸੱਚਮੁੱਚ ਹੀ ਕਿਸੇ ਗੈਰ ਮਰਦ ਨੂੰ ਮਿਲਣ ਜਾਇਆ ਕਰਦੀ ਸੀ। ਉੱਤੋਂ ਅੱਜ ਤਾਂ ਨਾਜ਼ ਨੂੰ ਮੇਰੇ ਨਾਲ ਖੜ੍ਹਾ ਵੇਖ ਕੇ ਉਹ ਹੋਰ ਵੀ ਗੁੱਸੇ ਵਿੱਚ ਆ ਗਈ ਤੇ ਆਖਣ ਲੱਗੀ, "ਨੀ ਸ਼ੁਦੈਣੇ, ਬਸ ਆਹੀ ਕਸਰ ਰਹਿ ਗਈ ਸੀ। ਅਸਾਂ ਤੈਨੂੰ ਕੀ ਇਸ ਲਈ ਵੱਡਾ ਕੀਤਾ ਸੀ ਕਿ ਤੂੰ ਅਸਾਂ ਦੇ ਸਿਰ ਵਿੱਚ ਇਸ ਤਰ੍ਹਾਂ ਖੇਹ ਪਾਵੇਂ?" "ਨਹੀਂ ਅੰਮੀ ਜਾਨ, ਤੁਸਾਂ ਗਲਤ ਸਮਝ ਰਹੇ ਹੋ, ਐਦਾਂ ਦਾ ਤਾਂ ਕੁਝ ਵੀ ਨਹੀਂ।" ਨਾਜ਼ ਆਪਣੀ ਅੰਮੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ।
ਰੌਲਾ ਪੈਂਦਾ ਵੇਖ ਕੇ ਪਿੰਡ ਵਾਲੇ ਵੀ ਆਲੇ-ਦੁਆਲੇ ਇਕੱਠੇ ਹੋਣੇ ਸ਼ੁਰੂ ਹੋ ਗਏ। ਉਹ ਬਜ਼ੁਰਗ ਬੰਦਾ ਜੋ ਮੈਨੂੰ ਕੁਝ ਹੀ ਸਮਾਂ ਪਹਿਲਾਂ ਮਿਲਿਆ ਸੀ ਤੇ ਜਿਹੜਾ ਮੈਨੂੰ ਨਾਜ਼ ਦੇ ਘਰ ਛੱਡ ਕੇ ਆਇਆ ਸੀ, ਉਹ ਵੀ ਉੱਥੇ ਪਹੁੰਚ ਗਿਆ। ਕੁਝ ਚਿਰ ਪਿੱਛੋਂ ਬਸ਼ੀਰ ਤੇ ਅਹਿਮਦ ਵੀ ਇਸ ਭੀੜ ਵਿੱਚ ਜੁੜ ਗਏ। ਉਹਨਾਂ ਦਾ ਵੀ ਆਪਣਾ ਆਪਣਾ ਕੰਮ ਮੁੱਕ ਚੱਲਿਆ ਸੀ ਤੇ ਹੁਣ ਉਹ ਪਿੰਡ ਵੱਲ ਹੀ ਜਾ ਰਹੇ ਸਨ। ਛੇਤੀ ਹੀ ਨਾਜ਼ ਦੇ ਅੱਬਾ ਜਾਨ ਵੀ ਉੱਥੇ ਪਹੁੰਚ ਗਏ ਤੇ ਇਹ ਸਭ ਤਮਾਸ਼ਾ ਵੇਖ ਮੈਨੂੰ ਆਖਣ ਲੱਗੇ, ਜਨਾਬ, ਪਹਿਲਾਂ ਹੀ ਤੁਸੀਂ ਦੀ ਵਜ੍ਹਾ ਨਾਲ ਅਸਾਂ ਦੀ ਖੂਬ ਬੇਇੱਜ਼ਤੀ ਹੋ ਚੁੱਕੀ ਹੈ। ਹੁਣ ਬਿਹਤਰ ਇਹੀ ਹੋਵੇਗਾ ਕਿ ਤੁਸਾਂ ਇਸ ਥਾਂ ਤੋਂ ਚਲੇ ਜਾਓ। ਤਦੇ ਨਾਜ਼ ਆਖਣ ਲੱਗੀ, ਅੱਬਾ ਜਾਨ, ਅਸਾਂ ਇਹਨਾਂ ਨੂੰ ਮੁਹੱਬਤ ਕਰਦੇ ਆਂ। ਨਾਜ਼ ਇਹ ਗੱਲ ਇੰਨੀ ਛੇਤੀ ਆਖ ਦੇਵੇਗੀ ਤੇ ਉਹ ਵੀ ਇਸ ਤਰ੍ਹਾਂ, ਇਹ ਤਾਂ ਮੈਂ ਕਦੇ ਸੁਪਨੇ ਵਿੱਚ ਵੀ ਨਹੀਂ ਸੀ ਸੋਚਿਆ। ਪਰ ਉਸ ਦੀ ਇਸ ਦਲੇਰੀ ਨੇ ਮੇਰੇ ਵਿੱਚ ਵੀ ਹਿੰਮਤ ਭਰ ਦਿੱਤੀ। ਮੈਂ ਨਾਜ਼ ਦੇ ਅੰਮੀ ਅੱਗੇ ਅੰਮੀ ਅੱਬੂ ਅੱਗੇ ਆ ਕੇ ਖੜ੍ਹਾ ਹੋ ਗਿਆ ਤੇ ਕਹਿਣ ਲੱਗਾ, ਜੀ, ਮੈਂ ਵੀ ਨਾਜ਼ ਨੂੰ ਬਹੁਤ ਪਿਆਰ ਕਰਦਾ ਹਾਂ। ਜੇ ਤੁਸੀਂ ਇਜਾਜ਼ਤ ਦੇ ਦਿਓ ਤਾਂ ਮੈਂ ਨਾਜ਼ ਨੂੰ ਆਪਣੇ ਨਾਲ। ਨਾਜ਼ ਦੇ ਅੱਬਾ ਜਾਨ ਨੇ ਪਤਾ ਨਹੀਂ ਕੀ ਸਮਝਿਆ ਕੀ ਨਹੀਂ, ਪਰ ਮੇਰੀ ਗੱਲ ਪੂਰੀ ਸੁਣਨ ਤੋਂ ਪਹਿਲਾਂ ਹੀ ਬੋਲ ਪਏ, ਤੂੰ ਅਸਾਂ ਦੀ ਤੌਹੀਨ ਕਰ ਰਿਹਾ ਏਂ। ਜੇ ਆਪਣੀ ਖੈਰੀਅਤ ਚਾਹੁੰਦਾ ਏਂ ਤਾਂ ਚਲਾ ਜਾ ਇੱਥੋਂ, ਇਸ ਤੋਂ ਪਹਿਲਾਂ ਕਿ ਤੈਨੂੰ ਅਸਾਂ ਤੋਂ ਕੁਝ ਹੋਰ ਸੁਣਨਾ ਪੈ ਜੇ। ਨਿਕਲ ਜਾ ਇੱਥੋਂ। ਗੱਲ ਵਧਦੀ ਵੇਖ ਕੇ ਬਸ਼ੀਰ ਤੇ ਅਹਿਮਦ ਮੇਰੇ ਬਚਾਅ ਲਈ ਅੱਗੇ ਆ ਗਏ, ਪਰ ਇਸ ਤੋਂ ਪਹਿਲਾਂ ਕਿ ਕੋਈ ਗੱਲ ਕਰਦੇ, ਨਾਜ਼ ਦੇ ਅੱਬਾ ਜਾਨ ਨੇ ਤਾਂ ਸਾਨੂੰ ਧੱਕੇ ਮਾਰਨੇ ਹੀ ਸ਼ੁਰੂ ਕਰ ਦਿੱਤੇ। ਫਿਰ ਤਾਂ ਲੋਕਾਂ ਨੇ ਵੀ ਉਸ ਦਾ ਪੂਰਾ ਸਾਥ ਦਿੱਤਾ ਤੇ ਸਾਨੂੰ ਕੁੱਟਣ ਵਿੱਚ ਕੋਈ ਕਸਰ ਨਹੀਂ ਛੱਡੀ। ਬਸ਼ੀਰ ਤੇ ਅਹਿਮਦ ਗੱਲ ਵਿਗੜਦੇ ਵੇਖ ਮੈਨੂੰ ਆਪਣੇ ਪਿੰਡ ਵੱਲ ਨੂੰ ਧੂਹਣ ਲੱਗ ਪਏ, ਪਰ ਮੈਂ ਸੀ ਕਿ ਨਾਜ਼ ਦੇ ਪਿੰਡ ਦੀ ਹੱਦ ਛੱਡ ਕੇ ਜਾਣ ਨੂੰ ਤਿਆਰ ਹੀ ਨਹੀਂ ਸਾਂ। ਅਗਲੇ ਹੀ ਪਲ ਮੈਂ ਉਸ ਬਾੜ 'ਤੇ ਖੜ੍ਹਾ ਸਾਂ ਜਿਹਦੇ ਇੱਕ ਪਾਸੇ ਸੀ ਮੇਰਾ ਪਿੰਡ ਤੇ ਦੂਜੇ ਪਾਸੇ ਸੀ ਮੇਰਾ ਪਿਆਰ, ਮੇਰੀ ਨਾਜ਼। ਮੈਂ ਨਾਜ਼ ਨੂੰ ਪੁਕਾਰ ਰਿਹਾ ਸਾਂ, ਆਖ ਰਿਹਾ ਸਾਂ ਕਿ ਉਹ ਇਸ ਬਾਟ ਨੂੰ ਪਾਰ ਕਰਕੇ ਆਪਣੇ ਪਿਆਰ ਕੋਲ ਆ ਜਾਵੇ ਤੇ ਹਮੇਸ਼ਾ ਹਮੇਸ਼ਾ ਲਈ ਆਪਣੇ ਪਿਆਰ ਦੀ ਹੋ ਜਾਵੇ। ਮੈਂ ਵੀ ਇਸ ਪਾਸੇ ਉਸ ਨੂੰ ਪੁਕਾਰ ਰਿਹਾ ਸਾਂ ਤੇ ਉਹ ਵੀ ਉਸ ਪਾਸੇ ਦੁਹਾਈ ਮਚਾ ਰਹੀ ਸੀ। ਇੱਕਦਮ ਮੌਸਮ ਨੇ ਵੀ ਮਿਜ਼ਾਜ ਬਦਲ ਲਿਆ। ਫਿਜ਼ਾ ਵਿੱਚ ਘੁਲੀ ਸਾਡੀ ਇਹ ਹਾਲ ਦੁਹਾਈ ਚੀਕਾਂ ਵਿੱਚ ਬਦਲ ਗਈ। ਆਸਮਾਨ ਵੀ ਜਿਵੇਂ ਰੋਣ ਲੱਗ ਪਿਆ ਤੇ ਪੰਛੀ ਆਸਮਾਨ ਛੱਡ ਕੇ ਧਰਤ 'ਤੇ ਇਉਂ ਆ ਬੈਠੇ ਜਿਵੇਂ ਇੱਕ ਹੋਰ ਪ੍ਰੇਮ ਕਹਾਣੀ ਦੇ ਹਸ਼ਰ ਦਾ ਸੋਗ ਮਨਾ ਰਹੇ ਹੋਣ। ਮੌਸਮ ਨੇ ਮੁੜ ਆਪਣਾ ਮਿਜ਼ਾਜ ਬਦਲ ਲਿਆ। ਮੈਂ ਆਪਣੀਆਂ ਅੱਖਾਂ ਖੋਲ੍ਹ ਕੇ ਆਲੇ ਦੁਆਲੇ ਦੇ ਨਜ਼ਾਰੇ ਤੱਕਣ ਲੱਗ ਪਿਆ। ਮੀਂਹ ਤੋਂ ਬਾਅਦ ਆਲਾ ਦੁਆਲਾ ਹੋਰ ਵੀ ਸਾਫ਼, ਹੋਰ ਵੀ ਉਜਲਾ ਤੇ ਮਹਿਕਾਂ ਭਰਿਆ ਲੱਗਦਾ ਏ। ਸ਼ਾਮ ਹੋ ਚੱਲੀ ਏ ਤੇ ਮੇਰੇ ਘਰ ਜਾਣ ਦਾ ਵਕਤ ਹੋ ਹੋ ਚੱਲਿਆ ਏ। ਘਰ ਜਾ ਕੇ ਆਪ ਹੀ ਰੋਟੀ ਟੁੱਕ ਜੋ ਕਰਨਾ ਏ। ਕੀ ਕਿਹਾ, ਠਹਿਰ ਜਾਵਾਂ? ਮੈਂ ਸੱਚ, ਮੈਂ ਤਾਂ ਤੁਹਾਡੇ ਨਾਲ ਆਪਣੀ ਬੀਤੀ ਜ਼ਿੰਦਗੀ ਦੀ ਸਾਂਝ ਪਾ ਰਿਹਾ ਸਾਂ।
ਇੱਕ ਪਾਸੇ ਬਸ਼ੀਰ ਤੇ ਅਹਿਮਦ ਮੈਨੂੰ ਘੜੀਸ ਰਹੇ ਸੀ ਤੇ ਦੂਜੇ ਪਾਸੇ ਨਾਜ਼ ਨੂੰ ਉਸਦੇ ਅੰਮੀ ਅੱਬੂ ਇਸ ਪਾਸੇ ਆਉਣ ਤੋਂ ਰੋਕ ਰਹੇ ਸਨ। ਨਾਜ਼ ਦਾ ਰੋ ਰੋ ਬੁਰਾ ਹਾਲ ਹੋਇਆ ਪਿਆ ਸੀ ਤੇ ਮੈਥੋਂ ਉਸਦਾ ਇਹ ਹਾਲ ਵੇਖਿਆ ਨਹੀਂ ਸੀ ਜਾ ਰਿਹਾ। ਮੈਂ ਵੀ ਕਿੱਥੇ ਨਾਜ਼ ਬਿਨਾਂ ਰਹਿ ਸਕਣਾ ਸੀ। ਬਸ਼ੀਰ ਤੇ ਅਹਿਮਦ ਨੇ ਮੈਨੂੰ ਇੰਨੇ ਜ਼ੋਰ ਨਾਲ ਫੜ ਫੜ ਕੇ ਰੱਖਿਆ ਸੀ ਕਿ ਮੈਥੋਂ ਤਾਂ ਇੱਕਦਮ ਵੀ ਅੱਗੇ ਨਹੀਂ ਸੀ ਵਧਿਆ ਜਾ ਰਿਹਾ। ਸਿਰਫ ਹੱਥ ਪੈਰ ਹਿਲਾਉਣ ਤੋਂ ਬਿਨਾਂ ਮੈਂ ਕੁਝ ਵੀ ਨਹੀਂ ਸਾਂ ਕਰ ਰਿਹਾ। ਹਾਰ ਕੇ ਮੈਂ ਨਾਜ਼ ਨੂੰ ਹੀ ਵਾਸਤੇ ਪਾਉਣ ਲੱਗ ਪਿਆ, ਨਾਜ਼, ਜੇ ਤੂੰ ਮੈਨੂੰ ਪਿਆਰ ਕਰਦੀ ਏਂ ਤਾਂ ਤੈਨੂੰ ਇਸ ਪਾਸੇ ਆਉਣਾ ਹੀ ਪਵੇਗਾ। ਪਿਆਰ ਕਿਸੇ ਦਾ ਮੁਹਤਾਜ ਨਹੀਂ ਹੁੰਦਾ ਨਾਜ਼, ਨਾ ਹੀ ਪਿਆਰ ਹੋਣੋਂ ਰੋਕਿਆ ਜਾ ਸਕਦਾ ਏ ਤੇ ਨਾ ਹੀ ਕੋਈ ਪਿਆਰ ਕਰਨ ਵਾਲਿਆਂ ਨੂੰ ਰੋਕ ਸਕਦਾ ਏ। ਮੇਰੀ ਗੱਲ ਸੁਣ ਕੇ ਨਾਜ਼ ਦੇ ਅੰਮੀ ਅੱਬੂ ਨੇ ਨਾਜ਼ ਨੂੰ ਆਪਣੇ ਵੱਲ ਖਿੱਚਣਾ ਬੰਦ ਕਰ ਦਿੱਤਾ ਤੇ ਇੱਧਰ ਬਸ਼ੀਰ ਤੇ ਅਹਿਮਦ ਨੇ ਵੀ ਮੇਰੇ ਉੱਤੇ ਆਪਣੀ ਪਕੜ ਨੂੰ ਜ਼ਰਾ ਢਿੱਲਾ ਛੱਡ ਦਿੱਤਾ। ਨਾਜ਼, ਮੈਂ ਸੱਚੀ ਤੈਨੂੰ ਬਹੁਤ ਪਿਆਰ ਕਰਦਾ ਹਾਂ, ਪਰ ਮੈਂ ਕਿਸੇ ਜ਼ੋਰ ਜ਼ਬਰਦਸਤੀ ਨਾਲ ਤੈਨੂੰ ਪਾਉਣਾ ਨਹੀਂ ਚਾਹੁੰਦਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਕਰਕੇ ਤੇਰੇ ਸਾਰੇ ਸਾਕ ਸੰਬੰਧੀ ਤੇਥੋਂ ਨਾਤਾ ਤੋੜ ਲੈਣ। ਨਾਜ਼, ਇਹ ਆਪਣੇ ਪਿਆਰ ਦਾ ਇਮਤਿਹਾਨ ਹੈ। ਜੇ ਤੂੰ ਮੇਰੀ ਹੋਣਾ ਚਾਹੁੰਦੀ ਏਂ ਤਾਂ ਤੈਨੂੰ ਨਾ ਸਿਰਫ ਆਪਣੇ ਪੈਰਾਂ ਨਾਲ ਬੰਨ੍ਹੀਆਂ ਹੋਈਆਂ ਰਿਸ਼ਤਿਆਂ ਦੀਆਂ ਬੇੜੀਆਂ ਹੀ ਤੋੜਨੀਆਂ ਪੈਣਗੀਆਂ, ਸਗੋਂ ਉਹਨਾਂ ਲੰਮੀਆਂ ਵਾਟਾਂ ਨੂੰ ਵੀ ਤੈਅ ਕਰਕੇ ਆਉਣਾ ਪਵੇਗਾ, ਜਿਹੜੀਆਂ ਵਾਟਾਂ ਤੂੰ ਹਰ ਵਾਰ ਤੈਅ ਕਰਕੇ ਆਉਂਦੀ ਰਹੀ। ਮੇਰੀ ਗੱਲ ਉੱਥੇ ਖੜ੍ਹੇ ਹਰ ਸ਼ਖਸ ਨੂੰ ਤਾਂ ਸਮਝ ਆ ਗਈ ਸੀ, ਪਰ ਕੋਈ ਮੰਨਣ ਲਈ ਤਿਆਰ ਨਹੀਂ ਸੀ, ਨਾਜ਼ ਵੀ ਨਹੀਂ। ਉਹ ਆਪਣੇ ਪੈਰਾਂ ਨਾਲ ਬੰਨ੍ਹੀਆਂ ਨਾ ਤਾਂ ਉਹ ਬੇੜੀਆਂ ਹੀ ਖੋਲ੍ਹ ਪਾਈ ਤੇ ਨਾ ਹੀ ਤੈਅ ਕਰ ਪਾਈ ਆਪਣੇ ਪਿਆਰ ਨੂੰ ਪਾਉਣ ਖਾਤਰ ਉਹ ਲੰਮੀਆਂ ਵਾਟਾਂ। ਇਹ ਕਹਾਣੀ ਇੱਥੇ ਹੀ ਸਮਾਪਤ ਹੁੰਦੀ ਹੈ। ਇਸ ਕਹਾਣੀ ਵਿੱਚ ਅੰਤ ਤੇ ਕਹਾਣੀਕਾਰ ਆਪਣੀ ਪ੍ਰੇਮਿਕਾ ਨੂੰ ਨਹੀਂ ਮਿਲ ਸਕਦਾ, ਕਿਉਂਕਿ ਇਹ ਸਮਾਜ ਇਸ ਸਮਾਜ ਨੇ ਜੋ ਵੀ ਬੰਦਸ਼ਾਂ ਲਗਾਈਆਂ ਨੇ, ਜੋ ਵੀ ਇੱਥੋਂ ਦੇ ਰੀਤੀ ਰਿਵਾਜ ਨੇ, ਸਾਨੂੰ ਉਹਨਾਂ ਨੂੰ ਜ਼ਰੂਰ ਦੇਖਣਾ ਪੈਂਦਾ ਹੈ। ਜੇ ਕਹਾਣੀ ਚੰਗੀ ਲੱਗੀ ਹੋਵੇ ਤਾਂ ਧੰਨਵਾਦ ਜੀ।